ਵੇਲੋ ਕੁੜੇ ਮੈਲੋ ਕੁੜਾ ਕਰਈ ਐ ਨਹੀਂ ਨਾਨਕੇ ਗਈਆ ਆ ਤਾਂ ਬੈਠੀ ਐ ਫੇ ਪੁਛਦੀ ਕਾ ਨੂੰ ਰੰਗ ਜਾ ਤੂੰ ਨਾ ਮਿੱਠਾ ਬੋਲੀ ਕਦੇ ਨਾ ਮੈਂ ਤਾਂ ਮਿੱਠੇ ਵਾਲੀ ਚਾਹ ਨਾ ਪੀਵਾ ਕੁੜਾ ਕਾ ਤੋ ਦੇ ਮੂੰਹ ਲੱਗਦੀ ਨਹੀਂ ਮੈਂ ਕਿੱਥੇ ਮੂੰਹ ਲੱਗਦੀ ਆ ਆਪੇ ਵਿੱਚ ਵੱਜਦੀ ਫਿਰਦੀ ਐ ਹਾਂ ਦੱਸ ਕੁੜੇ ਭੈਣੇ ਚੰਗਾ ਹੋ ਗਿਆ ਤੁਸੀਂ ਦੋਵੇਂ ਮਿਲ ਗਏ ਮੈਂ ਤਾਂ ਰਿਸ਼ਤਾ ਲੈ ਕੇ ਆਈ ਆ ਬਰੂ ਲਈ ਉਹ ਵੀ ਚੰਡੀਗੜ੍ਹ ਪੜਦੀ ਕੁੜੀ ਦਾ ਸੱਚੀ ਤਾਂ ਹੀ ਕੀ ਭਤੀਜੀ ਆ ਮੇਰੀ ਸੋਹਣੀ ਵੀ ਰੱਜ ਕੇ ਜਿਵੇਂ ਹੱਥ ਲਾਈ ਮੈਲੀ ਹੋਵੇ ਮੈਂ ਤਾਂ ਹੱਥੇ ਹੀ ਨਹੀਂ ਲਾਉਂਦਾ ਨਾ ਹੋਰ ਸਹਰਿਆ ਤੂੰ ਦੀ ਆਰਤੀ ਲਾਉਣੀ ਆ ਤੂੰ ਜੇ ਦੀ ਆਰਤੀ ਲਾਉਣਾ ਨਾ ਲਾਈ ਚੱਲ ਚੁੱਪ ਹੀ ਕਰ ਜਾ ਮੈਂ ਤੈਨੂੰ ਦੱਸਾਂ ਤੂੰ ਦੱਸ ਪਤਾ ਹੈ ਕੀ ਕਹਿੰਦੇ ਉਹ ਕਹਿੰਦੇ ਸਾਨੂੰ ਤਾਂ ਮੁੰਡਾ ਸਾਊ ਚਾਹੀਦਾ ਨਸ਼ਾ ਪੱਤਾ ਨਾ ਕਰਦਾ ਹੋਵੇ ਮੈਂ ਕਿਹਾ ਵੀ ਹੈਗਾ ਇੱਕ ਮੇਰੀ ਨਿਗਾਹ 'ਚ ਜੇ ਤੂੰ ਕਹੇ ਤਾਂ ਆਪਾਂ ਕੱਲੋ ਚਲਦੇ ਆ ਉਹਨਾਂ ਦੇ ਘਰੇ ਹੋ ਸਕਦਾ ਕੱਲੀ ਬਣ ਜੇ ਹਾਂ ਪਰ ਇੱਕ ਗੱਲ ਦੱਸਾਂ ਭੇੜ ਦਾ ਇਕੱਠੀ ਕਰੀ ਬਹੁਤੀ ਸਮਝੀ ਜਮਾ ਸਮਝ ਗਈ ਹਾਂ ਸਮਝ ਗਏ ਤਾਈ ਸ਼ਾਬਾਸ਼ ਏ ਦਿਉਰਾ ਸ਼ਾਬਾਸ਼ ਏ ਤੇਰੇ ਹੈ ਸਾਈਆਂ ਭਾਬੀ ਨਾ ਤੇ ਵਧਾਈਆਂ ਮੰਗੋ ਤਾਈ ਨਾ ਹ ਉਹ ਤਾਂ ਤਾਈ ਕਹਿੰਦੀ ਸੀ ਕਿ ਬਾਲੀ ਭੀੜ ਨਾ ਇਕੱਠੀ ਕਰਿਓ ਫੇ ਟੈਮੂ ਤੇਰੇ ਵੇ ਮੈਨੂੰ ਤਾਂ ਪਾਤੀ ਆਜੀ ਸ਼ਾਂਪ ਵੇ ਮੈਂ ਤਾਂ ਆਂਡ ਗੌਂਡ ਦੀ ਭੀੜ ਨੂੰ ਕਹਿੰਦੀ ਸੀ ਭਾਬੀ ਤਾਂ ਤੇਰੀ ਸਕੀ ਹੈ ਇਹਦਾ ਤਾਂ ਹੱਕ ਹੀ ਬਣਦਾ ਨਾਲੇ ਕੱਲ ਨੂੰ ਉੱਥੇ ਜਾ ਕੇ ਨਾ ਕਮਲ ਜਾ ਘੋਟੀ ਜਾਈ ਯਮਰੂ ਜਾਣਾ ਹੋਵੇ ਤਾਂ ਹੋ ਜਾ ਤੁਸੀਂ ਵੀ ਦੋ ਜਣੇ ਤਿਆਰ 니 ਤੋ ਬਾਟ ਲਾ ਤੇ ਠੀਕ ਹੈ ਇੱਧਰ ਆ ਪਿਚਨਰ ਲਾ 니 ਕੁੜੇ ਰੱਖ ਤੋ ਖਬਰਦਾਰ ਜੇ ਮੇਰੇ ਪੁੱਛੇ ਬਿਨਾ ਤੇ ਕੇਚ ਚੰਨ ਤੂੰ ਆ ਜਾ ਮੇਰੇ ਘਰ ਮੇ ਰਹਿਦਾ ਪਟਕਾ ਨਾ ਠੇਲਾ ਕਰ ਲਈ ਉਹ ਸੱਚਾ ਪਾਸ ਯਮਰੂ ਇਕ ਕਾਸੋਲਾ ਰਿਸਟੋਰ ਕਰਾਇਆ ਹੈ ਹਾਏ ਹਾਏ ਅੱਛੇ ਸੋਟੇ ਦੀ ਗੱਲ ਸੁਣ ਮੇਰੀ ਕਰਨ ਖੇਡੀਆਂ ਤੂੰ ਜਾਂਦੇ ਕੁੜੀ ਦੇਖਦੇ ਹਾਂ ਨਾ ਕਰਦੀ ਪਹਿਲਾਂ ਮੈਨੂੰ ਦੇਖ ਪਰਖੰਦੇ ਮੁੰਡਿਆ ਨਾ ਕਾਲਜ ਚ ਪੜ੍ਹਦੀ ਪਤਾ ਨਹੀਂ ਕਿੰਨੀ ਦੀ ਹੋਣੀ ਹੈ ਸਮਝਿਆ ਹਾਂ ਤਰਪਾ ਹਣਾ ਕਿ ਉਹਦੇ ਕੰਨ ਚ ਫੂਕਾ ਮਾਰੀ ਜਾਂਦੀ ਬੇਬੇ ਮੈਂ ਕਹਿੰਨਾ ਕਿ ਉਹ ਵੇ ਤੂੰ ਤੇ ਚੋਪੀ ਕਰ ਲੈ ਲੈਣ ਆ ਵੇਖ ਲੈਣ ਆ ਇਹਦੇ ਨਾਲੋਂ ਤਾਂ ਬੋਲ ਹੀ ਪੈਂਦਾ ਚਲੋ ਤਰ ਮਗੋ ਡਿੱਗਦੀ ਹਣੀ ਚਲੋ ਬੈਠਾ ਗਾਂ ਹੋਵੋ ਮੱਕੋ ਵੱਡੀ ਡੀਸੀ ਲੱਗੀ ਚਲੋ ਗਾ ਉਧਰ ਬੈਠ ਆਏ ਹਾਏ ਚੱਲ ਇੱਧਰ ਬੈ ਜਾ ਢੋਲਾ ਆ ਗਿਆ ਹਾਲੀ ਚਲਾਇਆ ਵਾਪਾ ਭਾਬੀ ਉਧਰ ਨੋ ਜਾ ਥੋੜਾ ਜਿਹਾ ਬ੍ਰੇਕ ਨਾ ਲਾਵੀ ਮੈਨੂੰ ਡੋਬੂ ਪੈਣ ਲੱਗ ਪੈਂਦੇ ਇਹ ਭੀੜ ਦੇਖ ਕੇ ਲਾ ਰਹੀ ਬ੍ਰੇਕ ਪਹਿਲਾਂ ਤੇ ਨਹੀਂ ਡੋਬੂ ਐਡ ਕੀ ਜਾਈ ਫਿਰ ਜੀ ਮੈਂ ਤਾਂ ਪੈਣੀ ਇੰਨੇ ਸਾਊਂਡ ਦੇ ਲੱਗ ਪਈ ਹੈ ਸੋਨਾ ਵੀ ਦੇਖ ਲੈ ਕਿੰਨਾ ਸਹੀ ਕੰਨੀ ਆ ਪੈਣੀ ਤੇਰੀ ਧੀ ਤਾਂ ਮौजਾਂ ਕਰੂ ਮौजਾ ਰੱਬ ਨੂੰ ਮਨਜ਼ੂਰ ਓ ਕਾਕਾ ਜੀ ਇਹਦੇ ਨਾਲੋਂ ਤਾਂ ਚੱਕੀ ਲਓ ਭਾਜੀ ਮੁੰਡਾ ਕੁੜੀ ਇੱਕ ਦੂਸਰੇ ਨੂੰ ਪਸੰਦ ਕਰ ਲੈਣ ਫਿਰ ਕਰਦੇ ਆ ਮੂੰ ਮਿੱਠਾ ਗगन ਹਾਂਜੀ ਮੰਮਾ ਆ ਜਾ ਬੇਟਾ ਹਾਂਜੀ ਦੇਖ ਲੈ ਅਸੇ ਸੋ ਨਹੀਂ ਨੀਹੇਗੀ ਜਿਹੜੇ ਜੀ ਕਿੱਦਾਂ ਚਟਾ ਖਲਾਰ ਕੇ ਹਾਂ ਕਰਤੀ ਮੇਰੇ ਵੱਲੋਂ ਹਾਂ ਹੈ ਜੀ ਹਾਂ ਹਾਂ ਬੋਏ ਧੱਕੇ ਤਾਂ ਹਾਂ ਕਰਤੀ ਬਹਿ ਜਾ ਹਾਂ ਅ ਅਸਲ ਸਿੱਧੀ ਨੇ ਪਹਿਲਾਂ ਕਹਿਤਾ ਸੀ ਵੀ ਮੇਰੇ ਕੋਲ ਟਾਈਮ ਘੱਟ ਹੈ ਇਹਨੇ ਕਿਸੇ ਖਾਸ ਕੰਮ ਲਈ ਸ਼ਹਿਰ ਜਾਣਾ ਇਸ ਕਰਕੇ ਸਿੱਧੀ ਜੀ ਗੱਲ ਕਹਿਤੀ ਜਿਹੜੇ ਬੰਦੇ ਕੋਲ ਆਪਣੀ ਲਾਈਫ ਦਾ ਐਡਾ ਵੱਡਾ ਫੈਸਲਾ ਲੈਣ ਦਾ ਟਾਈਮ ਨਹੀਂ ਉਹ ਕੱਲ ਨੂੰ ਮੇਰੇ ਨਾਲ ਲਾਈਫ ਕਿਵੇਂ ਬਤਾਏਗਾ ਪੂਆ ਜੀ ਮੈਨਾਂ ਤਾਂ ਕੁਝ ਸਵਾਲ ਪੁੱਛਣਾ ਚਾਹੁੰਦੀ ਹਾਂ ਪੁੱਛ ਪੁੱਛ ਪੁੱਤ ਅਸੀਂ ਪੁਰਾਣੇ ਰਿਵਾਜ ਦੇ ਨਹੀਂ ਆ ਪੁੱਛ ਲੈ ਹਾਂ ਤੀਏ ਪੁੱਛ ਲੈ ਫਾਇਦਾ ਵੇ ਕੀ ਕੰਮ ਜਾਣਾ ਸੀ ਤੁਸੀਂ ਕੰਮ ਨੂੰ ਕੀ ਮੈਂ ਗੰਨੇ ਦੀ ਪਰਚੀ ਘਟਾਉਣ ਜਾਣਾ ਜੀ ਉਹ ਤਾਂ ਤਾਈ ਐਵੇਂ ਭਗਾਈ ਮਾਰੀ ਜਾਂਦੀ ਐ ਅ ਅ ਅੱਛਾ ਇਹ ਦੱਸੋ ਤੁਸੀਂ ਵਿਆਹ ਲਈ ਇੰਨੀ ਛੇਤੀ ਹਾਂ ਕਿਵੇਂ ਕਰਤੀ ਉਹ ਤਾਂ ਜਦੋਂ ਦਾ ਤਾਈ ਨੇ ਮੈਨੂੰ ਦੱਸਿਆ ਸੀ ਨਾ ਕਿ ਤੁਸੀਂ ਚੰਡੀਗੜ੍ਹ ਪੜਦੇ ਹੋ ਹਾਂ ਤਾਂ ਮੇਰੀ ਉਧੇ ਨਿਕਲ ਗਈ ਸੀ ਤੁਸੀਂ ਆਪ ਕਿੰਨਾ ਪੜਿਆ ਹੋ? ਮੈਂ ਤਾਂ ਬਹੁਤ ਪੜਿਆ ਜੀ। ਮੈਂ ਚੌਥੀ ਤੱਕ ਪੜਿਆ। ਰੱਦ ਦੇ 12-12ਵੇਂ ਤੱਕ ਵੱਡਦਾ ਜਾਂਦਾ ਸੀ ਮੈਂ। ਬਹੁਤ ਪੜਿਆ ਜੀ। ਉਹ ਤਾਂ ਸੁਖ ਨਾਲ ਸਾਡੇ ਪਾਪਾ ਜੀ ਦੀ ਕਹਿ ਬੋਲ ਗਈ ਸੀ ਤਾਂ। ਕਹਿ? ਤੂੰ ਤਾਂ ਚੁੱਪੀ ਕਰ ਜਾ। ਉਹ ਜੀ ਇਹਨਾਂ ਦੇ ਪਾਪਾ ਜੀ ਪੂਰੇ ਹੋ ਗਏ ਸੀ ਛੋਟੇ ਹੁੰਦਿਆਂ ਦੇ। ਨਿੱਕੇ ਨਿੱਕੇ ਨਿਆਣਿਆਂ ਦੇ ਉੱਤੇ ਬੋਝ ਪੈ ਗਿਆ ਘਰ ਦਾ। ਪੜ੍ਹਾਈ ਛੱਡਣੀ ਪੈ ਗਈ। ਹਾਂ ਜੀ। ਪੜ੍ਹਨ ਨੂੰ ਤਾਂ ਬਹੁਤ ਹੁਸ਼ਿਆਰ ਸੀ। ਤੁਸੀਂ ਕੁਝ ਹੋਰ ਪੁੱਛਣਾ ਤਾਂ ਪੁੱਛ ਲਓ। ਨਹੀਂ ਜੀ ਡਿਸੀਜਨ ਲੈ ਲਈ ਇਹਨਾਂ کافی ਹੈ। ਕੀ ਲੈਣ ਲੇ? ਫੈਸਲਾ ਮਤਲਬ ਤੁਸੀਂ ਵਿਆਹ ਲਈ ਰਾਜੀ ਆਂ ਹਾਂਜੀ ਰਾਜੀ ਚੱਕੋ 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 ਕਰਦਾ ਪਰ ਮਿਸਟਰ ਤੁਹਾਡੇ ਨਾਲ ਨਹੀਂ ਪੂਆ ਜੀ ਮੈਂ ਵਿਆਹ ਕਰਾਉਣਾ ਪਰ ਇਹੋ ਜੀ ਅਨਪੜ੍ਹਤਕ ਦੇਸੀ ਨਾਲ ਨਹੀਂ ਕੱਲ ਨੂੰ ਮੈਂ ਕਿਤੇ ਜੌਬ ਤੇ ਜਾਣਾ ਇਹਨੂੰ ਤਾਂ ਮੈਂ ਘਰੇ ਵੀ ਨਹੀਂ ਛੱਡ ਕੇ ਜਾ ਸਕਦੀ ਪਲੀਜ਼ ਤੁਸੀਂ ਮੈਨੂੰ ਮਾਫ ਕਰੋ ਤੇ ਇਹਦੇ ਲਈ ਕੋਈ ਗੋਹਾਕੂੜਾ ਚੱਕਣ ਵਾਲੀ ਲੱਭੋ ਉਦੋਂ ਨਵਾਲਿਆਂ ਤੇ ਪੱਕਣ ਪਰੌਂਠੇ ਬਈ ਛੜਿਆਂ ਦੀ ਅੱਗ ਨਵਲੇ ਨਾ ਹੁਣ ਤੂੰ ਦੱਸ ਪੰਤੀ ਜਿਵੇਂ ਹੁਣ ਪੜਿਆ ਲਿਖਿਆ ਨਹੀਂ ਤੇ ਇਹਦੇ ਵਿੱਚ ਮੇਰਾ ਕੋਈ ਕਸੂਰ ਹੈ ਨਹੀਂ ਕਸੂਰ ਤਾਂ ਉਹਦਾ ਹੀ ਆ ਵਿਚਾਰੀ ਦਾ ਜਿਹੜੀ ਆ ਪੜ ਲੇਗੀ ਮੈਨੂੰ ਕਹਿੰਦੀ ਤੂੰ ਦੇਸੀ ਆ ਤੈਨੂੰ ਕੁਝ ਨਹੀਂ ਪਤਾ ਨਾ ਹੁਣ ਵਿਆਹ ਤੇ ਚਾਰ ਲਾਵਾ ਹੀ ਲੈਣੀਆਂ ਹੁੰਦੀਆਂ ਨੇ ਹੋਰ ਉੱਥੇ ਮਨਿਮੀ ਕਰਨੀ ਹੈ ਇਹ ਜਿਹੜਾ ਜਨਾਨੀ ਨਾਂ ਦਾ ਜੀਵ ਹੈ ਨਾ ਭੋਲਿਆ ਬੰਛਿਆ ਇਹਦੇ ਮੰਦਿਆਂ ਨਹੀਂ ਕੋਈ ਸਮਝ ਸਕਿਆ ਇਹਦਾ ਪਤਾ ਨਹੀਂ ਕਿਨੂੰ ਕਿਹੜੇ ਵੇੜੇ ਹਾਂ ਕਰਦੇ ਤੇ ਕਿਨੂੰ ਕਿਹੜੇ ਵੇੜੇ ਨਾ ਕਰਦੇ ਐਸੇ ਕਰਕੇ ਚੱਕਰ 'ਚ ਮੈਂ ਨਹੀਂ ਪਿਆ ਨਹੀਂ ਮੇਰੇ ਮਗਰ ਧੋੜੀਆਂ ਦੀ ਕੋਈ ਪੰਤੀ ਪੰਤੀ ਕਰਦੀਆਂ ਫਿਰਦੀਆਂ ਮੈਂ ਤਾਂ ਆਪ ਤੈਨੂੰ ਉਹੀ ਸਲਾਹ ਦਿੰਨਾ ਵਿਆਹ ਵਯਾਵ ਵਾਲੇ ਚੱਕਰ 'ਚ ਪੈਣੋਂ ਰਹਿਣ ਦੇ ਜਿਹੜੇ ਚਾਰ ਝੱਲੜ ਨੇ ਤੇਰੇ ਕੋਲੇ ਚੁੱਪ ਕਰਕੇ ਉਹਨਾਂ ਦੀ ਇੱਕ ਮੱਝ ਲੈ ਲੈ ਘਰੇ ਰੱਖਣ ਵਾਸਤੇ ਨਾ ਹੋਰ ਮੱਝ ਸਕੂਲ ਭੇਜੀ ਦੀ ਹੈ ਉਹ ਮੇਰੀ ਰੋਟੀਏ ਸੜਾਦੀ ਸੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਆਓ ਜੀ ਜੀ ਆਇਆਂ ਨੂੰ ਆਓ ਭੈਣ ਜੀ ਆਓ ਜੀ ਆਓ ਬੈਠੋ ਜੀ ਬੈਠੋ ਬੈਠੋ ਇਹਨਾਂ ਨੇ ਤਾਂ ਵਿਹੜੇ 'ਚ ਏਸੀ ਵੀ ਨਹੀਂ ਲਗਵਾਇਆ ਸਾਡੇ ਤਾਂ ਮੱਛਾਂ ਦੇ ਬਾੜੇ 'ਚ ਵੀ ਏਸੀ ਲੱਗੇ ਨੇ ਤੁਸੀਂ ਵੀ ਬੈਠੋ ਭੈਣ ਜੀ ਹੋਰ ਸਭ ਸੁਖਸਾਂਦ ਹੈ ਜੀ ਤੁਸੀਂ ਸੁਖਸਾਂਦ ਨੂੰ ਛੱਡੋ ਕੁੜੀ ਨੂੰ ਬੁਲਾਓ ਮੈਂ ਕੰਮ ਜਾਣਾ ਵੈਸੇ ਕਾਕਾ ਜੀ ਕੰਮ ਕੀ ਆ ਆਪਣਾ ਆਪਣਾ ਆਪਣੇ ਨੂੰ ਤੁਸੀਂ ਮੇਰੇ ਨਾਲ ਹਿੱਸਾ ਪਾਇਆ ਜਾਂ ਤੁਸੀਂ ਮੈਨੂੰ ਲੋਨ ਦਿੱਤਾ ਮੇਰਾ ਮੇਰਾ ਕੰਮ ਹੈ ਮੇਰਾ ਆਪਣਾ ਮਸੀ ਕੰਮ ਸ਼ੁਰੂ ਕੀਤਾ ਅਖੇ ਆਪਣਾ ਵੈਸੇ ਬੇਟਾ ਜੀ ਇਹਨਾਂ ਨੇ ਤਾਂ ਸਵੈਕੀ ਪੁੱਛ ਲਿਆ ਤੁਹਾਨੂੰ ਵੀ ਤੁਸੀਂ ਕੀ ਕੰਮ ਚਲਾਇਆ ਹੋਇਆ ਆ ਐਕਚੁਅਲੀ ਆਂਟੀ ਅਜੇ ਕੰਮ ਚਲਾਇਆ ਨਹੀਂ ਕੰਮ ਚਲਾਉਣਾ ਕੀ ਹੈ ਉਹਦੇ ਵਾਸਤੇ ਮੀਟਿੰਗਸ ਚੱਲ ਰਹੀਆਂ ਨੇ ਕਿਉਂ ਮਮ ਹਾਂ ਅਸਲ 'ਚ ਪੰਜੀ ਫੀਟਾਂ ਇੰਨੀਆਂ ਹੁੰਦੀਆਂ ਨਾ ਸਵੇਰੇ ਸ਼ਾਮ ਵਿਚਾਰੇ ਨੂੰ ਕੰਮ ਕਰਨ ਦਾ ਤਾਂ ਵੇਲ ਹੀ ਨਹੀਂ ਮਿਲੇ ਅਜੇ ਤੁਸੀਂ ਜੱਪੜੀਆਂ ਨਾ ਮਾਰੋ ਕੁੜੀ ਨੂੰ ਬੁਲਾਓ ਮੈਨੂੰ ਹੋਰ ਵੀ ਬਹੁਤ ਕੰਮ ਨੇ ਸਸਰੀ ਕਾਲ ਜੀ ਲੋਜੀ ਪਹਿਲਾਂ ਚਾਹ ਪੀਓ ਅ ਚਾ ਚ ਨੂੰ ਛੱਡੋ ਆਪਣੀ ਕੰਮ ਵਾਲੀ ਨੂੰ ਕਹੋ ਕਿ ਕੁੜੀ ਨੂੰ ਲੈ ਕੇ ਆਵੇ ਅ ਪਤਾ ਕੰਮ ਵਾਲੀ ਨਹੀਂ ਇਹੀ ਤਾਂ ਕੁੜੀ ਹੈ ਹੈ ਇਹ ਕੁੜੀ ਹੈ ਹਾਂ ਉਹ ਮੇਰੇ ਵੱਲੋਂ ਨਾ ਹੈ ਨਾ ਹੈ ਜੀ ਨਾ ਮੇਰੇ ਵਰਗੇ ਮਾਡਰਨ ਮੁੰਡੇ ਨੂੰ ਤੁਸੀਂ ਆਹ ਦਿਖਾਉਣ ਲੈ ਆਏ ਹੋ ਓਹੋ ਇਦਾਂ ਕਿਦਾਂ ਨਾਏ ਚੱਲ ਤੂੰ ਬੈਠ ਮਤਲਬ ਤੂੰ ਕਪੜਾ ਤੇ ਨਾ ਜਾ ਮੁੰਜ ਕੁੜੀ ਹੈ ਬੜੀ ਮਾਡਰਨ ਲੈ ਮਾਡਰਨ ਵਾਂਟੀ ਹੈ ਪਰੌਂਠੇ ਦਾ ਪੀਜ਼ਾ ਬਣਾ ਲੈਂਦੀ ਹੈ ਬਹੁਤ ਟਾਈਮ ਵੇਸਟ ਹੋ ਰਿਹਾ ਯਾਰ ਅ ਆਂਟੀ ਮੈਂ ਤਾਂ ਕੁਝ ਸਵਾਲ ਪੁੱਛਣਾ ਚਾਹਣਾ ਹਾਂ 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 ਪੁੱਛੋ ਜੀ ਪੁੱਛੋ ਅਸੀਂ ਕਿਹੜਾ ਪੁਰਾਣੀ ਖਿਆਲਾਂ ਦੇ ਆ ਬਾਈ ਦੇਵੇ ਤੁਹਾਨੂੰ ਲੈਪਟਾਪ ਚਲਾਉਣਾ ਆਉਂਦਾ ਮੈਂ ਕਿਹਾ ਸੀ ਜੀ ਬੇਬੇ ਬਾਪੂ ਨੂੰ ਕਿ ਮੈਨੂੰ ਸਿਖਾ ਦਿਓ ਕਹਿੰਦੇ ਸ਼ਹਿਰ ਦੇ ਵਿੱਚ ਭੀੜ ਭੜੱਕਾ ਬੜਾ ਹੁੰਦਾ ਐਵੇਂ ਕਿਸੇ ਦੇ ਵਿੱਚ ਮਾਰੇਗੀ ਤੂੰ ਰਹਿਣ ਹੀ ਦੇ ਮੈਂ ਲੈਪਟਾਪ ਬਾਰੇ ਪੁੱਛਿਆ ਟਰਾਲਾ ਨਹੀਂ ਤੁਹਾਨੂੰ ਆਉਂਦਾ ਕੀ ਹੈ ਇਸ ਟਾਈਮ ਤਾਂ ਜੀ ਚੱਕਰ ਆ ਰਿਹਾ ਹੈ ਹਾਏ ਮਾਂ ਮਰਚੇ ਇਹਨੂੰ ਵਿਆਹ ਤੋਂ ਪਹਿਲਾਂ ਚੱਕਰ ਆਉਣ ਲੱਗ ਪਏ ਬੇਬੇ ਤੂੰ ਤਾਂ ਚੋਪੀ ਕਰ ਜਾ ਹੂੰ ਉੰਜ ਪੁੱਤ ਕੁੜੀ ਹੈ ਬੜੀ ਕਾਮੀ ਦਸ ਦਸ ਮੱਜਾਂ ਦਾ ਗੋਹਾ ਕਲਿਓ ਚੱਕ ਲੈਂਦੀ ਆ ਆਏ ਹਾਏ ਚੀ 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 ਇਹ ਗੋਹਾ ਵੀ ਚੱਕਦੀ ਹੈ ਪੋਤਾ ਜੀ ਸਾਨੂੰ ਇਹੋ ਜਿਹੇ ਪਰਿਵਾਰ ਦਾ ਰਿਸ਼ਤਾ ਕਰਾਉਣ ਲੱਗੀ ਸੀ ਸਰਦਾਰ ਜੀ ਸਾਡੀਆਂ ਤਾਂ ਮੱਜਾਂ ਵੀ ਇੰਨੀਆਂ ਮਾਡਰਨ ਨੇ ਕਿ ਅੰਗਰੇਜ਼ੀ ਸੀਟ ਤੋਂ ਬਿਨਾ ਗੋਆ ਨਹੀਂ ਕਰਦੀਆਂ ਤੇ ਜੇ ਕਿਸੇ ਨੂੰ ਮੱਲੇ ਚ ਪਾਥੀਆਂ ਚਾਹੀਦੀਆਂ ਹੋਣ ਨਾ ਤੇ ਸਾਡੇ ਘਰ ਦਾ ਆ ਕੇ ਗਟਰ ਦਾ ਟੱਕਣ ਚੁੱਕਦਾ ਤੇ ਟੋਕਰਾ ਭਰ ਕੇ ਲੈ ਜਾਂਦਾ ਹਾਂ ਇੰਗਲੈਂਡ ਤੋ ਲੱਕਿਆ ਸੀ ਨਾ ਤੇ ਪਾਪਾ ਜੀ ਮੱਜਾਂ ਕਹਿ ਹਣ ਤੋਂ ਪਹਿਲਾਂ ਓ ਭੈਣ ਜੀ ਕੁਝ ਜ਼ਿਆਦਾ ਨਹੀਂ ਹੋ ਗਿਆ ਤੁਹਾਨੂੰ ਤੇ ਲੱਗਣਾ ਹੀ ਹੈ ਜ਼ਿਆਦਾ ਖੁੱਲੇ ਚ ਸ਼ਾਟ ਜਾਣ ਵਾਲੇ ਛੀ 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 ਇਹ ਧਨਾ ਕੋ ਸਾਡਾ ਕੌਨਫੀਡੈਂਸ ਜਮਾ ਖਤਮ ਹੋ ਜਾਣਾ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਤੁਸੀਂ ਕੌਨਫੀਡੈਂਸ ਚੱਕੀ ਕਿਹੜੀ ਗੱਲ ਦਾ ਫਿਰਦੇ ਹੋ ਪੁੱਤੇ ਦਾ ਮਤਲਬ ਤੇਰੀ ਨਾ ਹੈ ਨਾ ਮੇਰੇ ਵੱਲੋਂ ਵਾਰਨਿੰਗ ਹੈ ਖਬਰਦਾਰ ਆਂਟੀ ਜਸਤਵਾਰਾ ਇਦਾਂ ਦੀ ਕਿਸੇ ਦੇਸੀ ਕੁੜੀ ਦਾ ਰਸਤਾ ਲੈ ਕੇ ਆਂਦਾ ਮੇਰੇ ਲਈ ਮੈਂ ਚੱਲਿਆ ਤੁਸੀਂ ਹੋਰ ਬੇਇੱਜ਼ਤੀ ਕਰਨੀ ਤਾਂ ਕਰ ਲਓ ਵੈਸੇ ਕਸਰ ਤਾਂ ਸੀ ਕੋਈ ਨਹੀਂ ਅਸੀਂ ਵੀ ਕੁਝ ਹੋਰੀ ਕਰੀਏ ਚਲੋ ਹੈਲੋ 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 ਆਲਾ ਫੜ ਰੋਟੀ ਚੋਬੜਦਾ ਕੀ ਹੋਣਾ ਨਹੀਂ ਗਰੀਸ ਨਾਲ ਹੈ